ਵਿਰੋਧ ਕੀਤਾ ਸੀ ਤੇ ਅੱਜ ਇਹਦਾ ਜਿਹੜਾ ਵਿਰੋਧ ਹੋ ਰਿਹਾ ਬਠਿੰਡੇ ਵਿੱਚ ਹੋ ਰਿਹਾ। ਤੇ ਦੱਸ ਦਈਏ ਕਿ ਜੋ ਤਾਜ਼ਾ ਤਸਵੀਰਾਂ ਆ ਰਹੀਆਂ, ਬਠਿੰਡੇ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਹੋ ਗਿਆ ਕਿਸਾਨਾਂ ਦਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ। ਤੇ ਜਿਵੇਂ ਕਿ ਕਿਹਾ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਉਹ ਨੀਚੇ ਆ ਗਿਆ, ਪਰ ਜੇਕਰ ਗੱਲ ਕਰੀਏ ਸੁਖਬੀਰ ਬਾਦਲ ਬਾਰੇ ਅਸੀਂ ਕੁਝ ਜ਼ਿਆਦਾ ਕਹਿ ਨਹੀਂ ਸਕਦੇ, ਪਰ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਕਾਫੀ ਵੱਡੀ ਮਾਤਰਾ ਵਿੱਚ ਤੇ ਭਾਰੀ ਮਾਤਰਾ ਇਕੱਠੇ ਹੋ ਚੁੱਕੇ ਨੇ, ਜਿਨ੍ਹਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਆ ਸਿੱਧਾ ਰਜਿੰਦਰ ਸਿੰਘ ਜੀ ਕੋਲ, ਆਪਣੇ ਸਹਿਯੋਗੀ ਕੋਲ ਮਾਨਸਾ, ਉਹਨਾਂ ਲੈਂਦੇ ਹਾਂ ਕੀ ਅਪਡੇਟ ਹੈ ਹੁਣ ਉਹਨਾਂ ਕੋਲ। ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਸ਼ੁਕਰੀਆ।
ਰਜਿੰਦਰ ਸਿੰਘ ਜੀ, ਅੱਜ ਬਹੁਤ ਵੱਡਾ ਇਕੱਠ ਕਰ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਬਠਿੰਡਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਨੂੰ ਘੇਰ ਲਿਆ ਗਿਆ ਹੈ।
ਦੇਖੋ ਜੀ, ਇਹ ਲੈਂਡ ਪੂਲਿੰਗ ਦੇ ਖਿਲਾਫ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਰਵਾਈਵ ਕਰਨ ਦਾ ਇੱਕ ਮੌਕਾ ਹੈ, ਜਿਹੜਾ ਮਤਲਬ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਹੱਥੋਂ ਖੁੰਝਾਉਣਾ ਨਹੀਂ ਚਾਹੁੰਦਾ, ਜਿਹਦੇ ਕਰਕੇ ਇਹਨਾਂ ਨੇ ਪਿਛਲੇ ਮੰਗਲਵਾਰ ਨੂੰ ਹੀ ਇੱਕ ਮਤਲਬ ਜਿਹੜਾ ਹੱਲਾ ਬੋਲ ਰੈਲੀਆਂ ਦਾ ਆਯੋਜਨ ਹੈ ਉਹ ਕੀਤਾ ਗਿਆ।
ਜੀ
ਪੰਜਾਬ ਦੇ ਵਿੱਚ 4 ਵੱਡੀਆਂ ਰੈਲੀਆਂ ਕਰ ਰਹੇ ਨੇ, ਜਿਹਦੀ ਅੱਜ ਸ਼ੁਰੂਆਤ ਹੈ ਬਠਿੰਡੇ ਤੋਂ।
ਜੀ
ਅੱਜ 4 ਤਰੀਕ ਹੈ, ਬਠਿੰਡੇ ਹੈ, 11 ਤਰੀਕ ਨੂੰ ਪਟਿਆਲੇ ਹੈ, 21 ਤਰੀਕ ਨੂੰ ਫਿਰੋਜ਼ਪੁਰ ਹੈ, 30 ਤਰੀਕ ਨੂੰ ਮੋਗੇ ਹੈ। ਮਤਲਬ 4 ਵੱਡੀਆਂ ਰੈਲੀਆਂ ਕਰਕੇ ਸਰਕਾਰ ਦੇ ਖਿਲਾਫ ਪ੍ਰਚਾਰ ਕਰਨ ਦਾ ਤੇ ਲੋਕਾਂ ਨੂੰ ਮਤਲਬ ਲਾਮਬੰਦ ਕਰਨ ਦਾ ਇਹਨਾਂ ਨੇ ਮੌਕਾ ਜਿਹੜਾ ਉਹ ਆਪਦੇ ਹੱਥੋਂ ਨਹੀਂ ਖੁੰਝਣ ਦੇਣਾ ਚਾਹੁੰਦੇ, ਜਿਹਦੇ ਵਿੱਚ ਕਾਫੀ ਮਤਲਬ ਲੋਕ ਨੇ ਜਿਹੜੇ ਇਸ ਗੱਲ ਦੇ ਉੱਤੇ ਥੋੜਾ ਜਿਹਾ, ਚਾਹੇ ਸ਼੍ਰੋਮਣੀ ਅਕਾਲੀ ਦਲ ਨਾਲ ਲੋਕਾਂ ਦੀ ਨਾਰਾਜ਼ਗੀ ਪੂਰੀ ਜੱਚ ਕੇ ਹੈਗੀ ਹੈ ਗੱਲ ਕਰ, ਫੇਰ ਵੀ ਥੋੜਾ ਜਿਹਾ ਮਤਲਬ ਉਹ ਜਿਹੜੀ ਨਾਰਾਜ਼ਗੀ ਹੈ ਉਹਦੇ ਉੱਤੇ ਮੱਲਮ ਪੱਟੀ ਜੀ ਲਾਉਣ ਦਾ ਕੰਮ ਹੈ ਜਿਹੜਾ ਲੈਂਡ ਪੂਲਿੰਗ ਸਕੀਮ ਨੇ ਇਹ ਕੀਤਾ ਹੈਗਾ। ਤੇ ਇਸ ਨੂੰ ਸ਼੍ਰੋਮਣੀ ਅਕਾਲੀ ਦਲ ਆਪਣੇ ਹੱਥੋਂ ਖੁੰਝਾਉਣਾ ਨਹੀਂ ਚਾਹੁੰਦਾ, ਕਿਉਂਕਿ ਇਹਦੇ ਵਿੱਚ ਦਲਜੀਤ ਸਿੰਘ ਚੀਮੇ ਵਰਗੇ, ਡਾਕਟਰ ਦਲਜੀਤ ਸਿੰਘ ਚੀਮਾ ਜੀ ਵਰਗੇ ਵੱਡੇ ਲੀਡਰ ਨੇ ਜਿਹੜੇ ਮਤਲਬ ਇਸ ਦੀ ਕੋਰ ਕਮੇਟੀ ਦੇ ਵਿੱਚ ਜਿਹੜੇ ਇਸ ਨੂੰ ਸਰਵਾਈਵ ਕਰਨ ਦਾ ਕੋਈ ਵੀ ਮੌਕਾ ਹੱਥੋਂ ਖੁੰਝਾਉਣਾ ਨਹੀਂ ਚਾਹੁੰਦੇ।
ਜੀ ਜੀ ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਆ ਰਹੀ ਹੈ ਸੂਤਰਾਂ ਦੇ ਵੱਲ ਤੋਂ ਵੀ ਜਿਹੜੀ ਕੋਰ ਕਮੇਟੀ ਤੁਸੀਂ ਗੱਲ ਕੀਤੀ ਵੀ ਜਿਹੜੇ ਬਾਗੀ ਹੋਏ ਸੀਗੇ 10 ਤੋਂ 12 ਵੱਡੇ ਸੀਨੀਅਰ ਲੀਡਰ, ਕਹਿੰਦੇ ਉਹਨਾਂ ਦੀ ਵੀ ਗੱਲਬਾਤ ਚੱਲ ਰਹੀ ਹੈ ਦੁਬਾਰਾ ਸੁਖਬੀਰ ਬਾਦਲ ਨਾਲ ਵਾਪਸੀ ਦੀ ਗੱਲਬਾਤ ਚੱਲ ਰਹੀ ਹੈ ਉਹਨਾਂ ਦੀ।
ਦੇਖੋ ਜੀ, ਉਹ ਤਾਂ ਜਿਹੜੇ ਉਹ ਅੱਡ ਹੋਏ ਨੇ ਉਹ ਬਾਗੀ, ਉਹ ਤਾਂ ਮਤਲਬ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਚੱਲ ਰਹੇ ਨੇ ਨਾ।
ਜੀ।
ਇਹ ਥੋੜਾ ਜਿਹਾ ਅਕਾਲ ਤਖਤ ਸਾਹਿਬ ਤੋਂ ਜਿਹੜੇ ਬੇਮੁਖ ਨੇ, ਮਤਲਬ ਉਹਨਾਂ ਦੇ ਮੁਤਾਬਕ ਜੋ ਫੈਸਲੇ ਹੋਏ ਸੀ ਉਹਨਾਂ ਦੇ ਮੁਤਾਬਕ ਨਹੀਂ, ਉਹ ਕਹਿੰਦੇ ਆ ਵੀ ਅਸੀਂ ਚੱਲ ਰਹੇ ਹਾਂ। ਉਹਨਾਂ ਨੇ ਡੈਲੀਗੇਟ ਇਜਲਾਸ ਨੇ ਜਿਹੜੇ ਉਹ ਸੱਦਣੇ ਨੇ ਹੁਣ, ਉਸ ਤੋਂ ਬਾਅਦ ਫਿਰ ਜਿਹੜਾ ਕੋਈ ਪਾਰਟੀ ਪ੍ਰਧਾਨ ਕਿਹਨੂੰ ਬਣਾਉਂਦੇ ਆ, ਅਕਾਲ ਤਖਤ ਸਾਹਿਬ ਤੋਂ ਕੀ ਮਤਲਬ ਸੰਦੇਸ਼ ਆਉਂਦਾ ਉਸ ਦੇ ਮੁਤਾਬਕ ਚੱਲਣਗੇ। ਇਹਨਾਂ ਦੇ ਨਾਲ ਸਮਝੌਤੇ ਵਾਲੀ ਗੱਲ ਕੋਈ ਨਹੀਂ ਹੈਗੀ, ਇਹ ਤਾਂ ਕੱਲੀਆਂ ਅਫਵਾਹਾਂ ਹੀ ਹੋ ਸਕਦੀਆਂ।
ਚਲੋ, ਤੁਹਾਨੂੰ ਕੀ ਲੱਗਦਾ ਜਿਹੜਾ ਬੜਾ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਕਿ ਕੋਈ ਮਾਨ ਸਰਕਾਰ ਤੇ ਦਬਾਅ ਪਏਗਾ ਅਕਾਲੀ ਦਲ ਦੇ ਵੱਲੋਂ?
ਹਾਂਜੀ, ਦੇਖੋ ਮਤਲਬ ਪੂਰੇ ਜਿਹੜਾ ਬੰਦੇ ਦੇ 3 MLA ਸੀਗੇ, ਅੱਜ ਵੱਡੇ ਇਕੱਠ ਕਰਕੇ ਦਿਖਾਉਣ ਲੱਗ ਗਿਆ, ਮਤਲਬ ਕੋਈ ਗੱਲ ਤਾਂ ਹੈਗੀ ਆ, ਸਰਕਾਰ ਨੂੰ ਉਹਦੇ ਬਾਰੇ ਸੋਚਣਾ ਪਊਗਾ ਤਾਂ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧੀ ਧਿਰਾਂ ਉਹ ਸਟਰੋਂਗ ਨਾ ਹੋ ਜਾਣ। ਸਰਕਾਰ ਦੀ ਇਹੀ ਤਾਂ ਫਿਰ ਸਿਆਸਤ ਹੁੰਦੀ ਹੈ ਜੀ, ਸਿਆਸੀ ਪਾਰਟੀਆਂ ਦੀ ਵਿਰੋਧੀ ਪਾਰਟੀ ਨੂੰ ਕਮਜ਼ੋਰ ਕਰਕੇ ਰੱਖਣਾ। ਜੇ ਵਿਰੋਧੀ ਪਾਰਟੀਆਂ ਨੂੰ ਕੋਈ ਮੌਕਾ ਇਕੱਠਾ ਹੋਣ ਦਾ ਦੇਤਾ, ਫਿਰ ਸਰਕਾਰ ਰਾਜ ਕਰਤਾ ਪਾਰਟੀ ਹੈ ਜਿਹੜੀ, ਉਹਦੇ ਵਾਸਤੇ ਖਤਰੇ ਦੀ ਘੰਟੀ ਬਣ ਜਾਂਦੀ ਹੈ।
ਔਰ ਇੱਕ ਗੱਲ ਇਹ ਵੀ ਦੇਖਣ ਦੇ ਵਿੱਚ ਆਈ ਹੈ ਕਿ ਬਠਿੰਡਾ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਗੜ੍ਹ ਮੰਨਿਆ ਜਾਂਦਾ ਹੈ, ਤਾਂ ਹੀ ਉੱਥੋਂ ਸ਼ੁਰੂਆਤ ਕੀਤੀ ਗਈ ਹੈ ਸੁਖਬੀਰ ਸਿੰਘ ਬਾਦਲ ਵੱਲੋਂ। ਬਹੁਤ ਵੱਡਾ ਕਹਿੰਦੇ ਇਕੱਠ ਹੋ ਰਿਹਾ ਉੱਥੇ, ਯਾਨੀ ਕਿ ਅੱਜ ਡੀਸੀ ਦਫ਼ਤਰ ਨੂੰ ਘੇਰ ਲਿਆ ਗਿਆ ਤੇ ਇੱਕ ਮੈਮੋਰੰਡਮ ਦਿੱਤਾ ਜਾਏਗਾ ਜਿਹੜਾ ਕਿ ਸਿੱਧਾ ਭਗਵੰਤ ਮਾਨ ਜੀ ਕੋਲ ਪਹੁੰਚੇਗਾ।
ਦੇਖੋ ਜੀ, ਇੱਕੋ ਹੀ ਪਾਰਲੀਮੈਂਟ ਮੈਂਬਰ ਹੈ ਸ਼੍ਰੋਮਣੀ ਅਕਾਲੀ ਦਲ ਕੋਲ, ਉਹੀ ਬਠਿੰਡਾ ਸੀਟ ਤੋਂ ਹੈਗਾ।
ਜੀ ਜੀ
ਬਠਿੰਡੇ ਦੇ ਵਿੱਚ ਜੱਜ ਕੇ ਇਹਨਾਂ ਦਾ, ਕਿਉਂਕਿ ਖਾਨਦਾਨੀ ਜ਼ਿਲ੍ਹਾ ਇਹਨਾਂ ਦਾ, ਇਸ ਕਰਕੇ ਮਤਲਬ ਬਠਿੰਡੇ ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਤਾਂ ਕਿ ਸ਼ੁਰੂਆਤ ਦੇ ਵਿੱਚ ਹੀ ਇਹ ਲੋਕਾਂ ਦੇ ਉੱਤੇ ਪ੍ਰਭਾਵ ਤੇ ਇੰਪ੍ਰੈਸ਼ਨ ਪਾਇਆ ਜਾਵੇ ਤੇ ਸਰਕਾਰ ਦੇ ਉੱਤੇ ਵੀ ਥੋੜਾ ਜਿਹਾ ਜਿਹੜਾ ਅਸਰ ਹੈ ਉਹ ਇਸ ਰੈਲੀ ਦਾ ਕਾਫੀ ਹੋਣਾ ਚਾਹੀਦਾ, ਤਾਂ ਕਿ ਮਤਲਬ ਜਿਹੜੀ 11 ਤਰੀਕ ਨੂੰ ਪਟਿਆਲੇ ਹੈ ਤੇ 21 ਤਰੀਕ ਨੂੰ ਫਿਰੋਜ਼ਪੁਰ ਹੈ, 30 ਤਰੀਕ ਨੂੰ ਮੋਗੇ ਹੈ, ਇਹ ਵੱਡੀਆਂ ਰੈਲੀਆਂ ਇਸ ਤੋਂ ਵੀ ਵੱਡੀਆਂ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਨ ਤਾਂ ਕਿ ਜਿਹੜਾ ਕਿਸਾਨ ਭਾਈਚਾਰਾ ਉਹ ਇਕੱਠਾ ਹੋਵੇ।
ਜੀ ਜੀ
ਸ਼੍ਰੋਮਣੀ ਅਕਾਲੀ ਦਲ ਮਤਲਬ ਕਿਸਾਨ ਵੋਟਾਂ ਨੇ ਜਿਹੜੀਆਂ ਪੇਂਡੂ ਲੋਕਾਂ ਦੀਆਂ ਵੋਟਾਂ ਨੇ, ਉਹਨਾਂ ਦੇ ਉੱਤੇ ਹੀ ਪਹਿਲਾਂ ਮਤਲਬ ਜ਼ਿਆਦਾ ਨੁਮਾਇੰਦਗੀ ਕਰਦਾ ਰਿਹਾ ਤੇ ਉਹਨਾਂ ਦੀ ਕੋਸ਼ਿਸ਼ ਹੈ ਵੀ ਜਿਹੜਾ ਜਨ ਆਧਾਰ ਉਹਨਾਂ ਦਾ ਖੁੱਸ ਗਿਆ ਸੀ ਉਹਨੂੰ ਦੁਬਾਰਾ ਆਪਾਂ ਕੈਚ ਕੀਤਾ ਜਾਵੇ।
ਔਰ ਡਾਕਟਰ ਸਾਹਿਬ, ਇੱਕ ਗੱਲ ਹੋਰ ਦੱਸ ਦਈਏ ਕਿ ਵਿਕਰਮ ਮਜੀਠੀਆ ਬਹੁਤ ਵੱਡੀ ਅਪਡੇਟ ਮੇਰੇ ਕੋਲ ਆ ਚੁੱਕੀ ਹੈ, ਉਹਨਾਂ ਦੀ ਵੀ ਅੱਜ ਯਾਨੀ ਕਿ ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਣੀ ਹੈ, ਹੋ ਸਕਦਾ ਜਦੋਂ ਉਹਨੂੰ ਬੇਲ ਮਿਲ ਜੇ।
ਦੇਖੋ ਜੀ, ਇਹ ਤਾਂ ਜੱਜ ਸਾਹਿਬ ਦਾ ਫੈਸਲਾ ਹੈਗਾ, ਇਹਦੇ ਤਾਂ ਮਤਲਬ ਕੋਈ ਕਮੈਂਟ ਕੋਈ ਆਪਾਂ ਕਰ ਨਹੀਂ ਸਕਦੇ। ਜੱਜ ਸਾਹਿਬ ਦੇ ਵਿੱਚ ਜੋ ਵੀ ਮਨ ਦੇ ਵਿੱਚ ਆਈ, ਉਹਨਾਂ ਨੂੰ ਜੋ ਕਾਨੂੰਨ ਦੇ ਮੁਤਾਬਕ ਸਹੀ ਲੱਗਿਆ ਉਹਦੇ ਮੁਤਾਬਕ ਉਹ ਫੈਸਲਾ ਕਰ ਦੇਣਗੇ।
ਜੀ।
ਜੇ ਬੇਲ ਬਣਦੀ ਹੋਈ ਤਾਂ ਬੇਲ ਕਰ ਦੇਣਗੇ, ਜੇ ਰਿਜੈਕਟ ਕਰਨ ਦਾ ਇਰਾਦਾ ਹੋਇਆ ਤਾਂ ਰਿਜੈਕਟ ਵੀ ਕਰ ਸਕਦੇ ਨੇ, ਤੇ ਜੇ ਡੇਟ ਹੈ ਤਾਂ ਡੇਟ ਵੀ ਦੇ ਸਕਦੇ।
ਕਿਉਂਕਿ ਡਾਕਟਰ ਸਾਹਿਬ ਮੈਂ ਦੱਸਣਾ ਇਹਨਾਂ ਦਰਸ਼ਕਾਂ ਨੂੰ ਦੱਸਣਾ ਇੰਨਾ ਕਿ ਪਿਛਲੀ ਵਾਰ ਜਿਹੜੀ ਬੇਲ ਤੇ ਸੁਣਵਾਈ ਹੋਈ ਸੀ, ਜੋ ਰਿਮਾਂਡ ਦਿੱਤਾ ਗਿਆ ਤਾਂ 5 ਘੰਟੇ ਉਹ ਸੁਣਵਾਈ ਚੱਲੀ ਸੀ। ਤਾਂ ਅੱਜ ਉਹਨਾਂ ਦੇ ਵਕੀਲ ਸਾਹਿਬ ਦਾ ਮੈਂ ਸਵੇਰੇ ਬਿਆਨ ਸੁਣ ਰਿਹਾ ਸੀ, 8:30 ਤੋਂ 9 ਦੇ ਵਿੱਚ ਬਿਆਨ ਆਇਆ ਉਹਨਾਂ ਵਕੀਲ ਦਾ, ਉਹ ਕਹਿ ਰਹੇ ਕਿ ਸਾਨੂੰ ਇਹ ਪੂਰੀ ਆਸ ਹੈ ਜ਼ਮਾਨਤ ਮਿਲ ਜੇਗੀ। ਪਰ ਹੈਰਾਨਗੀ ਇਹ ਹੈ ਕਿ ਵਕੀਲ ਤਾਂ ਪਿਛਲੇ 3 ਪੇਸ਼ੇ ਕਹਿ ਰਹੇ ਜ਼ਮਾਨਤ ਮਿਲ ਜੇਗੀ, ਜ਼ਮਾਨਤ ਮਿਲ ਜੇਗੀ, ਜ਼ਮਾਨਤ ਮਿਲਦੀ ਨਹੀਂ। ਤੇ ਤੁਹਾਨੂੰ ਕੀ ਲੱਗਦਾ ਵੀ ਅੱਜ ਵਿਕਰਮ ਮਜੀਠੀਆ ਰਾਹਤ ਮਿਲ ਸਕਦੀ ਹੈ, ਕਿਉਂਕਿ ਬਹੁਤ ਲੰਬਾ ਸਮੇਂ ਹੋ ਗਿਆ ਉਹਨਾਂ ਨੂੰ?
ਦੇਖੋ ਜੀ, ਤੁਹਾਨੂੰ ਦੱਸ ਤਾਂ ਦਿੱਤਾ ਨਾ ਵੀ ਵਕੀਲਾਂ ਦਾ ਕੰਮ ਤਾਂ ਇਹੀ ਹੁੰਦਾ, ਜੇ ਵਕੀਲ ਨੇ ਇਹੀ ਕਹਿਤਾ ਵੀ ਇਹ ਮਤਲਬ ਆਹ ਕੰਮ ਨਹੀਂ ਹੁੰਦਾ, ਫਿਰ ਉਹ ਵਕੀਲ ਕਾਹਦਾ ਵਕੀਲ? ਜੇ ਕਲੇਰ ਸਾਹਿਬ ਨੇ ਜਿਹੜੇ ਮਤਲਬ ਬਹੁਤ ਸੀਨੀਅਰ ਵਕੀਲ ਨੇ, ਕਾਫੀ ਨੌਲੇਜ ਉਹਨਾਂ ਨੂੰ ਕਾਨੂੰਨ ਬਾਰੇ।
ਜੀ ਜੀ
ਜੋ ਵੀ ਮਤਲਬ ਠੀਕ ਹੈ, ਫੈਸਲਾ ਜੱਜ ਸਾਹਿਬ ਨੇ ਕਰਨਾ, ਜਿਹੜਾ ਸਾਰਿਆਂ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਪਊਗਾ। ਵਕੀਲ ਸਾਹਿਬ ਦਾ ਤਾਂ ਫਰਜ਼ ਬਣਦਾ ਹੁੰਦਾ ਵੀ ਆਪਣਾ ਜਿਹੜਾ ਕਲਾਇੰਟ ਹੈ ਉਹਦਾ ਮਤਲਬ ਪੱਖ ਹੀ ਪੂਰਨਾ ਹੁੰਦਾ।
ਪਰ ਡਾਕਟਰ ਸਾਹਿਬ, ਤੁਹਾਡੀ ਗੱਲ ਸਹਿਮਤ ਹਾਂ ਵੀ ਕਲੇਰ ਸਾਹਿਬ ਬਹੁਤ ਸੀਨੀਅਰ ਐਡਵੋਕੇਟ ਨੇ, ਪਰ ਹਜੇ ਤੱਕ ਕੋਈ ਉਹ ਵਿਜੀਲੈਂਸ ਦੇ ਖਿਲਾਫ ਠੋਸ ਸਬੂਤ ਰੱਖ ਨਹੀਂ ਸਕੇ ਕੋਰਟ ਦੇ ਵਿੱਚ, ਜਿਸ ਕਰਕੇ ਕੋਰਟ ਨੂੰ ਸਰਕਾਰੀ ਵਕੀਲਾਂ ਦੀ ਗੱਲਾਂ ਜ਼ਿਆਦਾ ਸੁਣਨੀਆਂ ਪੈ ਰਹੀਆਂ ਨੇ, ਮੰਨਦੇ ਹੋ?
ਹਾਂਜੀ, ਦੇਖੋ ਫਿਰ ਮਤਲਬ ਗੱਲ ਤਾਂ ਉਹੀ ਹੈ ਨਾ ਵੀ ਥੋੜਾ ਜਿਹਾ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਇਹ ਗੱਲ ਕਰਦਾ, ਕਹਿ ਰਿਹਾ ਵੀ ਜਿਹੜਾ ਮਤਲਬ ਉੱਥੇ ਸੁਣਵਾਈ ਹੁੰਦੀ ਆ ਉਹਨੂੰ ਲਾਈਵ ਕੀਤਾ ਜਾਵੇ। ਲੋਕਾਂ ਦੇ ਵਿੱਚ ਕੋਰਟ ਰੂਮ ਦੇ ਵਿੱਚ ਗੱਲ ਹੋਰ ਹੁੰਦੀ ਹੈ, ਲੋਕਾਂ ਦੇ ਵਿੱਚ ਸਰਕਾਰ ਵੱਲੋਂ ਹੋਰ ਪ੍ਰਚਾਰ ਕੀਤਾ ਜਾ ਰਿਹਾ ਹੈ। ਮਤਲਬ ਇਹ ਸ਼੍ਰੋਮਣੀ ਅਕਾਲੀ ਦਲ ਦੇ ਇਹ ਜਿਹੜੇ ਮੁੱਖ ਬੁਲਾਰੇ ਨੇ ਇਹ ਕਲੇਰ ਸਾਹਿਬ, ਕਿਉਂਕਿ ਪੇਸ਼ੇ ਵਜੋਂ ਵਕੀਲ ਨੇ, ਮਜੀਠੀਆ ਸਾਹਿਬ ਦੇ ਵਕੀਲ ਨੇ, ਮਤਲਬ ਇਹ ਤੇ ਸੋਬਤੀ ਸਾਹਿਬ ਨੇ, ਉਹ ਵੀ ਮਤਲਬ ਇਹੀ ਗੱਲ ਕਹਿੰਦੇ ਆ ਵੀ ਜਿਹੜਾ ਇਹ ਫੈਸਲਾ ਹੁੰਦਾ ਜਾਂ ਸੁਣਵਾਈ ਹੁੰਦੀ ਆ ਉਹਨੂੰ ਲਾਈਵ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਉਹ ਅਸਲੀ ਗੱਲ ਦਾ ਪਤਾ ਲੱਗੇ ਵੀ ਕੋਰਟ ਰੂਮ ਦੇ ਵਿੱਚ ਕੀ ਗੱਲਬਾਤ ਚੱਲ ਰਹੀ ਹੈ, ਕਿਉਂਕਿ ਬਾਹਰ ਆ ਕੇ ਮਤਲਬ ਗੱਲ ਨੂੰ ਕਾਸੇ ਹੋਰ ਤਰੀਕੇ ਦੇ ਨਾਲ ਜੋੜਿਆ ਜਾ ਰਿਹਾ।
ਔਰ ਡਾਕਟਰ ਸਾਹਿਬ, ਤੁਹਾਨੂੰ ਦੱਸ ਦੇਣਾ ਕਿ ਜਿਵੇਂ ਸੁਖਬੀਰ ਬਾਦਲ ਅੱਜ ਹੱਲਾ ਬੋਲਿਆ ਗਿਆ ਹੈ, ਤਾਂ ਉਧਰੋਂ ਸੁਨੀਲ ਜਾਖੜ ਜੀ ਖੜੇ ਹੋ ਗਏ ਨੇ। ਸੁਨੀਲ ਜਾਖੜ ਨੇ ਇੱਕ ਨਵਾਂ ਹੀ ਬਿਆਨ ਸਾਹਮਣੇ ਆਪਣਾ ਨਸ਼ਰ ਕਰ ਦਿੱਤਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਕੋਈ ਛਵੀ ਹੈ ਨਹੀਂ ਪੰਜਾਬ 'ਚ, ਉਹ ਲੈਂਡ ਪੂਲਿੰਗ ਨਾਮ ਤੇ ਹੁਣ ਦੁਬਾਰਾ ਸ਼੍ਰੋਮਣੀ ਅਕਾਲੀ ਦਲ 'ਚ ਆਪਣੀ ਛਵੀ ਬਣਾਉਣਾ ਚਾਹੁੰਦੇ ਨੇ। ਤੇ ਇਹ ਵੀ ਹੋ ਸਕਦਾ ਕਿ ਰਵਨੀਤ ਬਿੱਟੂ ਦਾ ਜੇ ਪੱਖ ਨਹੀਂ ਆਇਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜੇ ਜਾਖੜ ਨੇ ਉਹ ਅਗਲਾ ਆਣਾ ਬੀਜੇਪੀ ਚਿਹਰਾ ਉਸਦੇ ਨੇ, ਇਸ ਕਰਕੇ ਉਹਨਾਂ ਵੱਲੋਂ ਇਹ ਪੱਖਪਾਤ ਕੀਤਾ ਗਿਆ ਅੱਜ।
ਦੇਖੋ ਜੀ, ਜਾਖੜ ਸਾਹਿਬ ਇੱਕ ਸੀਨੀਅਰ ਲੀਡਰ ਨੇ, ਜੋ ਵੀ ਗੱਲ ਕਰਦੇ ਨੇ ਖੈਰ ਮਿੰਨ ਤੋਲ ਕੇ ਕਰਦੇ ਨੇ। ਕਈ ਵਾਰੀ ਕੋਈ ਥੋੜਾ ਜਿਹਾ ਪਾਰਟੀ ਸਿਆਸਤ ਨੂੰ ਮੁੱਖ ਰੱਖ ਕੇ ਬਿਆਨ ਵੀ ਦੇਣਾ ਪੈਂਦਾ, ਹੋ ਸਕਦਾ ਇਸ ਤਰ੍ਹਾਂ ਦਾ ਕੋਈ ਬਿਆਨ ਹੋਵੇ। ਵੈਸੇ ਬਹੁਤ ਮਤਲਬ ਸੀਨੀਅਰ ਨੇ, ਕਿਉਂਕਿ ਉਹਨਾਂ ਦੀ ਖਾਨਦਾਨੀ ਲੀਡਰਸ਼ਿਪ ਹੈਗੀ ਹੈ। ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਵੀ ਕਾਂਗਰਸ ਦੇ ਕਹਿੰਦੇ ਕਹਾਉਂਦੇ ਲੀਡਰ ਸੀਗੇ, ਤੇ ਅੱਜ ਇਹਨਾਂ ਦਾ ਫੈਮਿਲੀ ਤੇ ਅੱਗੇ ਇਹਨਾਂ ਦੇ ਹੋਰ ਬੱਚੇ ਉਹ ਵੀ ਮਤਲਬ ਲੀਡਰ ਨੇ ਪੂਰੇ। ਇਸ ਕਰਕੇ ਜਿਹੜੇ ਬਿਆਨਬਾਜ਼ੀ ਹੈ ਮਤਲਬ ਇਹ ਬੜੀ ਸੋਚ ਸਮਝ ਕੇ ਦਿੰਦੇ ਨੇ, ਤੇ ਜੋ ਵੀ ਬਿਆਨ ਹੋਊਗਾ ਜਾਖੜ ਸਾਹਿਬ ਦਾ, ਕਈ ਵਾਰੀ ਮਤਲਬ ਉਹ ਵਿਰੋਧੀ ਧਿਰ ਦੇ ਪੱਖ ਦਾ ਵੀ ਬਿਆਨ ਦੇ ਦਿੰਦੇ ਹੁੰਦੇ ਨੇ। ਇਸ ਕਰਕੇ ਮਤਲਬ ਉਹਨਾਂ ਦੀ ਸਾਰੇ ਸਮਾਜ ਦੇ ਵਿੱਚ ਵਧੀਆ ਪੈਂਟ ਬਣੀ ਹੋਈ ਹੈ, ਜਿਹਨੂੰ ਬਰਕਰਾਰ ਰੱਖਦੇ ਹੋਏ ਉਹ ਇਸ ਤਰ੍ਹਾਂ ਦੇ ਬਿਆਨ ਦੇ ਰਹੇ।
ਚਲੋ ਡਾਕਟਰ ਸਾਹਿਬ, ਇੱਕ ਹੋਰ ਆਪਾਂ ਗੱਲਬਾਤ ਕਰ ਲੈਂਦੇ ਹਾਂ। ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਤੁਹਾਡੇ ਸ਼ਹਿਰ 'ਚ ਨਹੀਂ ਬਾਰਿਸ਼ ਪੈ ਰਹੀ, ਮੈਂ ਮੰਨਦਾ, ਪੰਜਾਬ ਦੇ ਵਿੱਚ ਕਈ ਸ਼ਹਿਰਾਂ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ, ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ, ਕਈ ਸ਼ਹਿਰਾਂ ਦਾ ਬਹੁਤ ਮਾੜਾ ਹਾਲ ਹੋਇਆ ਪਿਆ ਹੈ ਸੀਵਰੇਜ ਪ੍ਰਣਾਲੀ ਕਰਕੇ। ਤੇ ਮੈਂ ਤੁਹਾਨੂੰ ਦੱਸ ਦੇਣਾ, ਗੁਰਦਾਸਪੁਰ ਦੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਬੀਤੀ ਰਾਤ ਨੂੰ ਇੰਨਾ ਤੇਜ਼ ਮੀਂਹ ਪਿਆ ਕਿ ਗਰੀਬ ਪਰਿਵਾਰ, ਦੋ ਗਰੀਬ ਪਰਿਵਾਰ ਨੇ, ਭਰਜਾਈ ਤੇ ਦਿਓਰ ਦਾ, ਸੌਰੀ, ਭਰਜਾਈ ਤੇ ਜੇਠ ਦਾ, ਦੋਨਾਂ ਛੱਤਾਂ ਡਿੱਗੀਆਂ। ਗਨੀਮਤ ਰਹੀ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਹੁਣ ਪਰਿਵਾਰ ਨੇ ਸਵਾਲ ਇਹ ਖੜੇ ਕੀਤੇ ਨੇ ਕਿ ਅਸੀਂ 4-5 ਸਾਲ ਤੋਂ ਲੀਡਰ ਆ ਰਹੇ ਸੀ, ਯਾਨੀ ਕਿ ਸਾਨੂੰ ਸਕੀਮ ਮਿਲੀ ਵੀ ਹੈ, ਸਾਨੂੰ ਪਾਸ ਹੋਇਆ ਪਿਆ ਵੀ ਤੁਹਾਡੀ ਅਸੀਂ ਛੱਤਾਂ ਪੱਕੀ ਕਰਾਵਾਂਗੇ, ਕਹਿੰਦੇ ਸਾਡੇ ਖਾਤੇ ਪੈਸੇ ਨਹੀਂ ਆ ਰਹੇ। ਉਹਨਾਂ ਨੇ ਲੀਡਰਾਂ ਦੇ ਸਵਾਲ ਖੜੇ ਕੀਤੇ ਨੇ ਵੀ ਲੀਡਰ ਵੋਟਾਂ ਲੈਣ ਆਉਂਦੇ ਨੇ, ਕੰਮ ਕਰਾਉਣ ਨਹੀਂ ਆਉਂਦੇ, ਤੇ ਪਰਿਵਾਰ ਦੇ ਕੋਲ ਅੱਜ ਰੋਟੀ ਖਾਣ ਨੂੰ ਪੈਸੇ ਵੀ ਨਹੀਂ। ਦੇਖੋ ਇਹ ਹਾਲ, ਇਹ ਅੱਜ ਉੱਥੇ ਸਵਾਲ ਖੜੇ ਹੋਏ ਨੇ ਗੁਰਦਾਸਪੁਰ ਦੇ ਸਥਾਨਕ ਲੀਡਰਾਂ ਤੇ।
ਦੇਖੋ ਜੀ, ਲੀਡਰ ਜਿਹੜੇ ਹੁਣ ਸਰਕਾਰ ਹੈ ਇਹਦੇ ਤਾਈਂ ਪਹੁੰਚ ਕਰੇ, ਪਹਿਲਾਂ ਵੀ ਕਰਨੀ ਸੀ ਜਾਂ ਮਾਨਯੋਗ ਡੀਸੀ ਸਾਹਿਬ ਨੇ ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਉਣੀ ਸੀ ਕਿ ਜੇ ਗੱਲ ਵੀ ਹੁਣ ਵੱਡੀ ਗੱਲ ਇਹ ਹੈ ਵੀ ਛੱਤਾਂ ਡਿੱਗਣ ਦੀ, ਜਾਨੀ ਨੁਕਸਾਨ ਤੋਂ ਬਚਾਅ ਹੋਇਆ, ਠੀਕ ਹੈ, ਚਲੋ ਚੰਗੀ ਗੱਲ ਹੈ। ਮਤਲਬ ਸਰਕਾਰ ਜ਼ਰੂਰ ਮਦਦ ਕਰੂਗੀ ਜਿੱਥੋਂ ਤਾਈਂ ਸੰਭਵ ਹੋ ਸਕਿਆ। ਕਈ ਸਮਾਜ ਸੇਵੀ ਸੰਸਥਾਵਾਂ ਨੇ, ਉਹ ਵੀ ਇਸ ਤਰ੍ਹਾਂ ਦੀ ਮਦਦ ਕਰਦੀਆਂ ਨੇ, ਉਹਨਾਂ ਨਾਲ ਵੀ ਰਾਬਤਾ ਕਾਇਮ ਕੀਤਾ ਜਾ ਸਕਦਾ ਹੈ। ਤੇ ਸਰਕਾਰ ਦੇ ਜਿਹੜੇ ਹੋਰ ਮਤਲਬ ਆਮ ਆਦਮੀ ਪਾਰਟੀ ਦੇ ਦਫ਼ਤਰ ਨੇ, ਉਹਦੇ ਵਿੱਚ ਵੀ ਇਹਨਾਂ ਨੂੰ ਮਤਲਬ ਪਹੁੰਚ ਕਰਨੀ ਚਾਹੀਦੀ ਹੈ ਤਾਂ ਕਿ ਗਰੀਬ ਆਦਮੀ ਦਾ ਜਿਹੜਾ ਆਸ਼ਿਆਨਾ ਢਹਿ ਗਿਆ ਉਹਨਾਂ ਦਾ ਠੀਕ ਕੀਤਾ ਜਾਵੇ ਤੇ ਉਹ ਆਪਣੀ ਛੱਤ ਦੇ ਨੀਚੇ ਪੈ ਸਕਣ।
ਨਹੀਂ ਡਾਕਟਰ ਸਾਹਿਬ, ਪਤਾ ਕੀ, ਮੈਂ ਤੁਹਾਨੂੰ ਦੱਸ ਦੇਣਾ ਕਿ ਇਹਨਾਂ ਨੇ ਡੀਸੀ ਸਾਹਿਬ ਨੂੰ ਪਹਿਲਾਂ ਇਹਨਾਂ ਕੋਲ ਕਾਗਜ਼ ਸਾਈਨ ਹੋ ਕੇ ਆਇਆ ਪਿਆ ਵੀ ਤੁਹਾਡੇ ਖਾਤੇ ਪੈਸੇ ਪੈਣਗੇ। ਤੁਹਾਨੂੰ ਦੱਸ ਦੇਣਾ, ਵਿਧਵਾ ਔਰਤ ਹੈ, ਉਹਦੇ 3 ਕੁੜੀਆਂ ਨੇ ਇਕੱਲੀਆਂ, ਔਰ ਕੁੜੀਆਂ ਵੀ ਯਾਨੀ ਕਿ ਵਿਆਹ ਦੇ ਲਾਇਕ ਨੇ, ਪਰ ਮਾਂ ਤੇ ਧੀਆਂ ਅਜੇ ਲੋਕਾਂ ਦੇ ਘਰੇ ਭਾਂਡੇ ਮਾਰ ਰਹੀਆਂ ਨੇ। ਅੱਜ ਉਹਨਾਂ ਨੇ ਤਾਂ ਪ੍ਰੈਸ ਕਾਨਫਰੰਸ ਕੀਤੀ ਹੈ, ਮੀਡੀਆ ਦੇ ਰਾਹੀਂ ਗੁਹਾਰ ਲਗਾਈ ਹੈ ਵੀ ਭਗਵੰਤ ਮਾਨ ਸਾਹਿਬ ਨੂੰ ਵੀ ਤੁਸੀਂ ਸਾਡੇ ਸਾਈਨ ਕਰਕੇ ਗਏ ਸੀ ਤੁਹਾਡੇ ਮੰਤਰੀ, ਪਰ ਸਾਡੇ ਕੋਲ ਪੈਸੇ ਨਹੀਂ ਆਏ, ਘੱਟੋ ਘੱਟ ਸਾਡੀ ਛੱਤਾਂ ਹੀ ਪਾ ਦਿਓ, ਅਸੀਂ ਪੈਸੇ ਦੀ ਮੰਗ ਨਹੀਂ ਕਰਦੇ।
ਦੇਖੋ ਜੀ, ਚੰਗੇ ਲਾਜ਼ਮੀ ਛੱਤਾਂ 2 ਦਿਨ ਲੇਟ ਹੋ ਸਕਦਾ ਕੰਮ, ਛੱਤਾਂ ਜ਼ਰੂਰ ਪੈਣਗੀਆਂ। ਕੋਈ ਅਫਸਰ ਵੀ ਮੌਕਾ ਦੇਖਣਗੇ, ਜੋ ਉਹਦੇ ਮੁਤਾਬਕ ਇੱਕ ਇਹ ਪ੍ਰੋਟੋਕੋਲ ਜਿਹਾ ਹੁੰਦਾ, ਉਹਦੇ ਮੁਤਾਬਕ ਜੋ ਵੀ ਇਹਨਾਂ ਨੂੰ ਠੀਕ ਲੱਗਿਆ ਕੰਮ ਹੋਊਗਾ, ਕਿਉਂਕਿ ਇਹਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਜਿਹੜੀ ਸੁਣਵਾਈ ਹੈ ਲੋਕਾਂ ਦੀ ਬੜੀ ਜਲਦੀ ਹੁੰਦੀ ਹੈ ਤੇ ਮੌਕੇ ਦੇ ਉੱਤੇ ਬੈਠ ਕੇ ਹੀ ਨਿਰਦੇਸ਼ ਦਿੱਤੇ ਜਾਂਦੇ ਨੇ। ਜਿਵੇਂ ਹੁਣ ਕੱਲ ਪਰਸੋਂ ਸੀਗੇ 2 ਮੁੰਡੇ ਸਿੱਧੇ ਡਾਇਰੈਕਟ ਪੁਲਿਸ ਦੇ ਵਿੱਚ ਭਰਤੀ ਕੀਤੇ ਨੇ, ਜਿਨ੍ਹਾਂ ਦੇ ਫਾਦਰ ਸਾਹਿਬ ਮਤਲਬ ਸੁਸਾਈਡ ਕਰ ਗਏ ਸੀਗੇ ਕੋਈ ਕਾਰਨ।
ਜੀ ਜੀ
ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਨੇ। ਥੋੜਾ ਜਿਹਾ ਧਿਆਨ, ਕਈ ਵਾਰੀ ਕੀ ਹੁੰਦਾ ਵੀ ਥੋੜਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ, ਕਿਉਂਕਿ ਬਾਰਿਸ਼ਾਂ ਦਾ ਜ਼ੋਰ ਹੈ, ਉਧਰੋਂ ਥੋੜਾ ਜਿਹਾ ਜ਼ਿਆਦਾ ਪਾਣੀ ਵੜ ਰਿਹਾ ਲੋਕਾਂ ਦੇ ਘਰਾਂ 'ਚ। ਅਬੋਹਰ ਫਾਜ਼ਿਲਕਾ ਦੇ ਵਿੱਚ ਕਾਫੀ ਪਾਣੀ ਵੜ ਰਿਹਾ, ਹਜ਼ਾਰਾਂ ਏਕੜ ਦੇ ਵਿੱਚ ਪਾਣੀ ਜਮ੍ਹਾਂ ਹੋ ਗਿਆ, ਜਿਹਦੇ ਮਤਲਬ ਸਰਕਾਰ ਕੋਲੇ ਥੋੜਾ ਜਿਹਾ ਸਮਾਂ ਜਿਹੜਾ ਉਹ ਘੱਟ ਹੈਗਾ।
ਜੀ
ਸਰਕਾਰ ਧਿਆਨ ਜ਼ਰੂਰ ਕਰੂਗੀ, ਜੋ ਵੀ ਇਸ ਤਰ੍ਹਾਂ ਦੀ ਮਾਲੀ ਮਦਦ ਹੁੰਦੀ ਹੋਈ ਤਾਂ ਹਰ ਸੰਭਵ ਯਤਨ ਕਰਕੇ ਇਹਨਾਂ ਦੀ ਮਾਲੀ ਮਦਦ ਕੀਤੀ ਜਾਣੀ ਚਾਹੀਦੀ ਹੈ ਸਰਕਾਰ ਵੱਲੋਂ ਅਤੇ ਕੀਤੀ ਵੀ ਜਾਊਗੀ। ਕੁਝ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਤੱਕ ਵੀ ਇਹਨਾਂ ਨੂੰ ਪਹੁੰਚ ਕਰਨੀ ਚਾਹੀਦੀ ਹੈ।
ਕੁਛ ਮਤਲਬ ਕਾਫੀ ਨੇ ਜਿਹੜੇ ਮਤਲਬ ਦਲਿਤ ਜਾਂ ਗਰੀਬ ਆਦਮੀ ਜਾਂ ਉਹਨਾਂ ਦੀ ਮਦਦ ਕਰਕੇ ਰਾਜੀ ਨੇ। ਕਈ NRI ਭਰਾ ਹੁੰਦੇ ਨੇਗੇ, ਉਹ ਵੀ ਮਤਲਬ ਇਸ ਤਰ੍ਹਾਂ ਦੀ ਹੈਲਪ ਕਰਦੇ ਨੇ।
ਜੀ ਜੀ ਜੀ
ਇਹਨਾਂ ਨੂੰ ਹਰ ਇੱਕ ਤਾਈਂ ਪਹੁੰਚ ਕਰਨੀ ਚਾਹੀਦੀ ਹੈ, ਕਿਸੇ ਇੱਕ ਤੇ ਨਹੀਂ ਖੜਨਾ ਚਾਹੀਦਾ। ਜਿੱਥੋਂ ਵੀ ਕੋਈ ਮਤਲਬ ਮਦਦ ਦਾ ਹੱਥ ਵਧਾਇਆ ਜਾਂਦਾ, ਜ਼ਰੂਰ ਮਤਲਬ ਇਹਨਾਂ ਨੂੰ ਮਦਦ ਕੀਤੀ ਜਾਣੀ ਚਾਹੀਦੀ।
ਚਲੋ ਡਾਕਟਰ ਸਾਹਿਬ, ਆਪਾਂ ਅਕਾਲੀ ਦਲ ਵੱਲ ਵਾਪਸ ਆਉਂਦੇ ਹਾਂ। ਕੀ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਵੱਲੋਂ ਜਿਹੜੀ ਅੱਜ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ ਬਠਿੰਡੇ ਤੋਂ, ਖਾਸ ਕਰ ਬਠਿੰਡਾ ਗੜ੍ਹ ਹੈ ਅਕਾਲੀਆਂ ਦਾ, ਤੇ ਤੁਹਾਨੂੰ ਲੱਗਦਾ ਹੈ ਵੀ ਸੁਖਬੀਰ ਬਾਦਲ ਜਿਹੜੀ ਛਵੀ ਪਹਿਲਾਂ ਸੀ, ਦੇਖੋ ਹੁਣ ਤਾਂ ਛਵੀ ਮੈਂ ਕਹਿੰਦਾ ਨਹੀਂ ਚੰਗੀ ਹੈ, ਪਹਿਲਾਂ ਸੀ ਕਿਸੇ ਸਮੇਂ ਜੋ ਪ੍ਰਕਾਸ਼ ਸਿੰਘ ਬਾਦਲ ਸੀ ਮਰਹੂਮ, ਤਾਂ ਉਹ ਛਵੀ ਦੁਬਾਰਾ ਲੋਕਾਂ 'ਚ ਬਣਾ ਸਕਣਗੇ ਜਾਂ ਨਹੀਂ? ਕਿਉਂਕਿ ਦੇਖੋ ਜੇ ਗੱਲ ਕੀਤੀ ਤਾਂ ਹਰਸਿਮਰਤ ਕੌਰ ਬਾਦਲ ਦੇ ਉੱਪਰ ਸਾਰਾ ਕੁਝ ਚੱਲ ਰਿਹਾ ਇਸ ਸਮੇਂ।
ਦੇਖੋ ਜੀ, ਜੇ ਲੋਕ ਪੱਖੀ ਕੰਮ ਕਰਨਗੇ ਤਾਂ ਮਤਲਬ ਉਹ ਜਦੋਂ ਹਰ ਇੱਕ ਗੱਲ ਨੂੰ ਸਿਆਸਤ ਨਾਲ ਜਾਂ ਵਿਰੋਧੀ ਧਿਰ ਦੇ ਸਿਰ ਮਤਲਬ ਦੋਸ਼ ਮੜਨ ਦੀ ਕੋਸ਼ਿਸ਼ ਜਾਂ ਕਿਸੇ ਵੀ ਤਰੀਕੇ ਨਾਲ ਕੁਰਸੀ ਦੀ ਲਾਲਸਾ ਰੱਖਣੀ ਹੈ ਜਿਹੜੀ, ਉਹ ਥੋੜਾ ਜਿਹਾ ਬੰਦੇ ਨੂੰ ਪਿੱਛੇ ਲੈ ਜਾਂਦੀ ਹੈ। ਲੋਕ ਸੇਵਾ ਦਾ ਭਾਵਨਾ ਹੋਣੀ ਚਾਹੀਦੀ ਹੈ। ਅਹੁਦੇ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਜੇ ਲੋਕਾਂ ਦੇ ਵਿੱਚ ਵਿਚਰਨਗੇ, ਲੋਕਾਂ ਦੇ ਕੰਮ ਨੇ ਜਿਹੜੇ ਉਹ ਕਰਵਾਉਣਗੇ, ਜੇ ਕੋਈ ਗਲਤ ਕੰਮ ਹੋਏ ਨੇ ਉਹਨਾਂ ਤੋਂ ਮਤਲਬ ਲੋਕਾਂ ਤੋਂ ਉਹਨਾਂ ਦੇ ਪਿੱਛੇ ਅਫਸੋਸ ਪ੍ਰਗਟ ਕਰਨਗੇ ਤਾਂ ਲੋਕ ਮਤਲਬ ਦਾਤਾ ਹੁੰਦੇ ਨੇ, ਲੋਕ ਮੂੰਹ ਲਾ ਲੈਂਦੇ ਹੁੰਦੇ ਨੇ। ਗੱਲ ਕਰ ਇਹ ਹੈ ਵੀ ਜਦੋਂ ਉਸ ਸਲਾਹਕਾਰ ਉਹਨਾਂ ਨੂੰ ਗਲਤ ਸਲਾਹ ਦੇ ਕੇ ਹੋਰ ਰਸਤੇ ਤੇ ਤੋਰ ਦਿੰਦੇ ਨੇ ਤੇ ਲੋਕਾਂ ਦਾ ਰਸਤਾ ਕੋਈ ਹੋਰ ਹੋ ਜਾਂਦਾ, ਫਿਰ ਲੋਕ ਸਾਥ ਛੱਡ ਜਾਂਦੇ ਨੇ। ਇਹੀ ਇਹਨਾਂ ਨਾਲ ਹੋਇਆ। ਇਹਨਾਂ ਨੂੰ ਲੋਕਾਂ ਨਾਲ ਸਹਿਚਾਰ ਵਧਾਉਣਾ ਚਾਹੀਦਾ, ਲੋਕਾਂ ਦੇ ਦੁੱਖਾਂ ਸੁੱਖਾਂ ਵਿੱਚ ਸ਼ਾਮਲ ਹੋਣਾ ਚਾਹੀਦਾ। ਜੇ ਕੋਈ ਤਿਆਗ ਕੀਤਾ, ਲੋਕਾਂ ਦੀ ਮਨਸ਼ਾ ਹੁੰਦੀ ਹੈ ਵੀ ਕਿਸੇ ਚੀਜ਼ ਦਾ ਤਿਆਗ ਕੀਤਾ ਜਾਵੇ, ਤਾਂ ਇਹਨਾਂ ਨੂੰ ਤਿਆਗ ਕਰਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਣਾ ਚਾਹੀਦਾ। ਲੋਕ ਜ਼ਰੂਰ ਮਤਲਬ ਫਿਰ ਉਹਦੇ ਪੱਖ ਦੇ ਵਿੱਚ ਕੋਈ ਨਾ ਕੋਈ ਜ਼ਰੂਰ ਫੈਸਲਾ ਕਰਦੇ।
ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇੱਕ ਸੀਨੀਅਰ ਨੇਤਾ ਦੇ ਉੱਭਰ ਕੇ ਸਾਹਮਣੇ ਆ ਰਹੇ, ਦੁਬਾਰਾ ਵਾਪਸੀ ਕਰ ਰਹੇ ਨੇ, ਤੇ ਉਹਨਾਂ ਦੇ ਵੱਲੋਂ ਵੀ ਇੱਕ ਕਮਿਟਮੈਂਟ ਆ ਚੁੱਕੀ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਆਪਣੇ ਪੁਰਾਣੇ ਜਾਂ ਰੀਲਾਂ ਦੇ ਰਾਹਾਂ ਤੇ ਵਾਪਸ ਆਉਂਦੇ ਨੇ ਤਾਂ ਅਸੀਂ ਉਹਨਾਂ ਨਾਲ ਖੜਾਂਗੇ, ਅਸੀਂ ਉਹਨਾਂ ਨੂੰ ਉਵੇਂ ਉਹੀ ਦਰਜਾ ਦਾਂਗੇ ਜੋ ਮੰਗਦੇ ਨੇ। ਪਰ ਕਹਿੰਦੇ ਪਹਿਲਾਂ ਉਹ ਯਾਨੀ ਕਿ ਆਪਣਾ ਦਰਬਾਰ ਸਾਹਿਬ 'ਚ ਮਾਫੀ ਮੰਗਣ, ਆਪਣੇ ਜੋ ਉਹਨੇ ਗੱਲਾਂ ਕੀਤੀਆਂ ਨੂੰ ਅਲਫਾਜ਼ਾਂ ਨੂੰ ਵਾਪਸ ਲੈਣ, ਅਸੀਂ ਉਹਨਾਂ ਨਾਲ ਖੜਾਂਗੇ। ਸ਼੍ਰੋਮਣੀ ਅਕਾਲੀ ਦਲ ਖੜਿਆ ਉਹਨਾਂ ਨਾਲ।
ਦੇਖੋ ਜੀ, ਜਿਹੜੇ ਮਤਲਬ ਕੀ ਹੈ ਨਾ ਵੀ ਧਰਮ ਨੂੰ ਸਿਆਸਤ ਦੇ ਵਿੱਚ ਜਦੋਂ ਖਿੱਚਦੇ ਨੇ ਤਾਂ ਜਿਹੜੀਆਂ ਇਹ ਦੂਰੀਆਂ ਨੇ ਹੋਰ ਵੱਧ ਜਾਂਦੀਆਂ ਨੇ।
ਜੀ।
ਸਿਆਸਤ ਨੂੰ ਇੱਕ ਵੱਖਰਾ ਇਸ਼ੂ ਰੱਖਣਾ ਚਾਹੀਦਾ, ਧਰਮ ਨੂੰ ਇੱਕ ਵੱਖਰਾ ਰੱਖਣਾ ਚਾਹੀਦਾ। ਜਦੋਂ ਕਿ ਧਰਮ ਤੋਂ ਗਾਈਡਲਾਈਨ ਲੈ ਕੇ ਸਿਆਸਤ ਕਰਨੀ ਹੁੰਦੀ ਹੈ। ਬਦਕਿਸਮਤੀ ਇਹ ਹੈ ਵੀ ਕੁਝ ਲੋਕ ਨੇ ਜਿਹੜੇ ਇਹ ਧਰਮ ਦੇ ਉੱਤੇ ਭਾਰੂ ਨੇ, ਇਸ ਕਰਕੇ ਇਹ ਸਾਰੀ ਜਿਹੜੀ ਦੁਬਿਧਾ ਉਹ ਪੈਦਾ ਹੋਈ ਹੈ। ਜੇ ਧਰਮ ਦੀ ਜੈ ਜੈਕਾਰ ਹੋਊਗੀ ਤੇ ਸਿਆਸਤ ਉਹਦੇ ਨੀਚੇ ਕੰਮ ਕਰੂਗੀ, ਲੋਕ ਭਲਾਈ ਦੇ ਕੰਮ ਕਰਨਗੇ, ਤਾਂ ਉਹ ਕੋਈ ਦਿਨ ਦੂਰ ਨਹੀਂ ਹੈਗਾ ਜਦੋਂ ਇਹ ਦੁਬਾਰੇ ਫੇਰ ਬੁਲੰਦੀਆਂ ਛੂਹ ਸਕਦੇ ਨੇ।
ਕਿਉਂਕਿ ਜਿਹੜੀ ਲੈਂਡ ਪਾਲਿਸੀ ਹੈ ਭਗਵੰਤ ਮਾਨ ਸਰਕਾਰ ਦੀ, ਆਪਾਂ ਕਈ ਵਾਰ ਪਹਿਲਾਂ ਵਿਚਾਰ ਵਟਾਂਦਰਾ ਕਰ ਚੁੱਕੇ ਹਾਂ, ਇਹ ਇਕੱਲੀ ਕਿਸਾਨਾਂ ਦੇ ਨਹੀਂ, ਆਮ ਲੋਕ ਵੀ ਦੇ ਖਿਲਾਫ ਹੋਏ ਪਏ ਨੇ, ਸ਼ਹਿਰਾਂ ਦੇ ਲੋਕ ਵੀ। ਹੋ ਸਕਦਾ ਹੈ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਲੋਕਾਂ ਦੇ ਬਹਾਨੇ ਵੱਡਾ ਸਮਰਥਨ ਮਿਲ ਜੇ, ਚਾਹੇ ਉਹ ਸੁਖਬੀਰ ਬਾਦਲ ਦੇ ਰੂਪ ਚ ਮਿਲੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਮਿਲੇ। ਕਈ ਵੱਡੇ ਲੀਡਰ ਵੀ ਹੁਣ ਸਾਹਮਣੇ ਆਣਗੇ, ਚੀਮਾ ਸਾਹਿਬ ਵਰਗੇ, ਭੁੰਦੜ ਵਰਗੇ ਤੇ ਜਿਵੇਂ ਕੀਤੀ ਮੈਂ ਗੱਲ ਚੰਦੂਮਾਜਰਾ ਸਾਹਿਬ ਵਰਗੇ, ਅਜੇ ਕਈ ਲੀਡਰ ਹੁਣ ਸਾਹਮਣੇ ਆਣਗੇ।
ਹਾਂਜੀ, ਗੱਲ ਤਾਂ ਇਹ ਹੈ ਨਾ ਵੀ ਲੀਡਰਸ਼ਿਪ ਤਾਂ ਸਾਹਮਣੇ ਆਈ, ਇਹ ਤਾਂ ਗਈ ਨਹੀਂ ਕਿਤੇ, ਜਦੋਂ ਕਿ ਅਕਾਲ ਤਖਤ ਸਾਹਿਬ ਵੱਲੋਂ ਬਕਾਇਦਾ ਮਤਲਬ ਇਹ ਫੈਸਲੇ ਹੋਏ ਨੇ ਵੀ ਜਿਹੜੀ ਹੋਣ ਵਾਲੀ ਇਹ ਲੀਡਰਸ਼ਿਪ ਹੈ, ਇਹ ਲੋਕਾਂ ਦਾ ਸਮਰਥਨ ਗਵਾ ਚੁੱਕੀ ਹੈ, ਲੋਕਾਂ ਦੀ ਅਗਵਾਈ ਕਰਨ ਦੇ ਯੋਗ ਨਹੀਂ। ਇਸ ਕਰਕੇ ਇਹਨਾਂ ਨੂੰ ਆਪ ਹੀ ਸਾਈਡ ਲਾਈਨ ਤੇ ਹੋ ਜਾਣਾ ਚਾਹੀਦਾ ਤਾਂ ਕਿ ਪੰਜਾਬ ਪੰਥ ਤੇ ਅਕਾਲੀ ਦਲ ਹੈ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਹੋਵੇ।
ਜੀ, ਯਾਨੀ ਕਿ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ ਉਹ ਦੁਬਾਰਾ ਵਾਪਸੀ ਕਰ ਸਕਦੀ, ਡਾਕਟਰ ਸਾਹਿਬ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਖੇਤਰੀ ਸਾਰੀਆਂ ਪਾਰਟੀਆਂ ਬਾਹਰੋਂ ਦਿੱਲੀ ਤੋਂ ਚੱਲਦੀਆਂ ਨੇ, ਚਾਹੇ ਸਰਨਾ ਭਰਾ ਨੇ, ਚਾਹੇ ਸਸੋਦੀਆ ਸਾਹਿਬ ਨੇ, ਚਾਹੇ ਸਿਰਸਾ ਸਾਹਿਬ ਨੇ, ਮਤਲਬ ਇਹ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਪੰਜਾਬ ਦੀਆਂ ਛੋਟੀਆਂ, ਇਹਨਾਂ ਦੀ ਜਿਹੜੀ ਹਾਈ ਕਮਾਂਡ ਹੈ ਉਹ ਦਿੱਲੀ ਬੈਠੀ ਹੈ। ਕਹਿਣ ਨੂੰ ਹੀ ਹੈ ਮਤਲਬ ਵੀ ਅਸੀਂ ਖੇਤਰੀ ਪਾਰਟੀ ਹਾਂ। ਜੇ ਖੇਤਰੀ ਪਾਰਟੀ ਹੁੰਦੀ ਤਾਂ ਮਤਲਬ ਇਹ ਹਸ਼ਰ ਨਹੀਂ ਹੁੰਦਾ ਸੀਗਾ। ਜਦੋਂ ਮਤਲਬ ਬਾਹਰਲੇ ਦਿੱਲੀ ਦੇ ਲੋਕ ਚਾਹੇ ਕਿਸੇ ਵੀ ਪਾਰਟੀ ਦੇ ਵਿੱਚ ਇੰਟਰਫੀਅਰ ਕਰਨ ਲੱਗ ਜਾਂਦੇ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਤਾਂ ਉਹਨਾਂ ਦਾ ਹਾਲਾਤ ਨੇ ਜਿਹੜੇ ਮਤਲਬ ਇਹ ਇਸੇ ਤਰ੍ਹਾਂ ਰਹਿਣਗੇ। ਅਸਲੀ ਜਦੋਂ ਮਤਲਬ ਕੋਈ ਅਸਲੀ ਵਾਕਈ ਜਿਹਨੂੰ ਲੋਕ ਸਮਝਦੇ ਨੇ ਵੀ ਇਹ ਖੇਤਰੀ ਪਾਰਟੀ ਹੈ, ਤਾਂ ਮਤਲਬ ਉਸ ਦਾ ਲੋਕ ਸਾਥ ਦੇਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਦੀ ਚੜ੍ਹਾਈ ਨੂੰ ਚਾਰ ਚੰਨ ਲੱਗ ਜਾਣਗੇ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣੇ ਸਾਨੂੰ ਲਾਈਵ ਦੇ ਵਿੱਚ ਵਿਚਾਰ ਸਾਂਝੇ ਕੀਤੇ, ਮੈਂ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹਨਾਂ ਨਾਲ ਜੁੜੇ ਸੀ ਮਾਨਸਾ ਤੋਂ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਇੱਕ ਤੁਹਾਡਾ ਜਿਹੜਾ ਮੇਨ ਮੁੱਦਾ ਹੈ ਸੁਖਬੀਰ ਸਿੰਘ ਬਾਦਲ ਦਾ, ਉਹਨਾਂ ਦੇ ਹੱਲਾ ਬੋਲ ਦਿੱਤਾ ਗਿਆ ਹੈ ਮਾਨ ਸਰਕਾਰ ਦੇ ਖਿਲਾਫ। ਤੁਹਾਨੂੰ ਦੱਸ ਦਈਏ ਕਿ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਪੰਜਾਬ ਦੇ ਕਿਸਾਨ ਹੀ ਨਹੀਂ, ਆਮ ਲੋਕ ਵੀ ਪੰਜਾਬ ਸਰਕਾਰ ਤੋਂ ਨਾਰਾਜ਼ ਆ ਰਹੇ, ਜਿਸ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਗਾਜ਼ ਕਰ ਦਿੱਤਾ ਗਿਆ। ਬਠਿੰਡਾ ਤੋਂ ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਬਠਿੰਡਾ ਡੀਸੀ ਦਫ਼ਤਰ ਦਾ ਘਿਰਾਓ ਕਰ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕਾਫੀ ਵਰਕਰ ਜੁੜੇ ਨੇ ਅਤੇ ਕਈ ਜਿਹੜੇ ਸੀਨੀਅਰ ਨੇਤਾ ਨੇ, ਜਿਵੇਂ ਦਲਜੀਤ ਸਿੰਘ ਚੀਮਾ ਤੇ ਚੰਦੂਮਾਜਰਾ ਸਾਹਿਬ, ਉਹਨਾਂ ਨੇ ਹੁਣ ਇਹ ਵੀ ਕਹਿ ਦਿੱਤਾ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਹਿੱਤ ਦੀ ਗੱਲ ਕਰਨਗੇ ਤਾਂ ਉਹ ਅਸੀਂ ਉਹਨਾਂ ਦੇ ਨਾਲ ਸਹਿਮਤ ਹਾਂ। ਪਰ ਦੋਸਤੋ, ਹੁਣ ਦੇਖਣਾ ਇਹ ਹੈ ਕਿ ਕੀ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਗ੍ਰਾਫ ਉੱਪਰ ਲੈ ਕੇ ਆ ਸਕਣਗੇ ਜਾਂ ਨਹੀਂ। ਇਹ ਤਾਂ ਹੁਣ ਸਮਾਂ ਸੀਗਾ, ਕਿਉਂਕਿ ਇਹਨੂੰ ਲੈ ਕੇ ਵੀ ਬੀਜੇਪੀ ਦੇ ਕਾਂਗਰਸ ਵੱਲੋਂ ਸਵਾਲ ਖੜੇ ਕਰ ਦਿੱਤੇ ਗਏ ਨੇ ਸੁਖਬੀਰ ਬਾਦਲ ਦੇ ਉੱਪਰ। ਸੋ ਦੋਸਤੋ, ਇਹ ਦੇਖਾਂਗੇ ਕਿਉਂਕਿ ਇਹ ਲੋਕਾਂ ਦੇ ਹਿੱਤਾਂ ਦਾ ਮੁੱਦਾ ਹੈ। ਸੁਖਬੀਰ ਬਾਦਲ ਨੇ ਅੱਜ ਪਹਿਲ ਕੀਤੀ ਹੈ, 4 ਰੈਲੀਆਂ ਹੋਣੀਆਂ, ਦੂਸਰੀ ਰੈਲੀ ਪਟਿਆਲਾ ਵਿੱਚ ਹੋਣੀ ਹੈ ਤੇ ਤੀਸਰੀ ਮੋਹਾਲੀ, ਚੌਥੀ ਚੰਡੀਗੜ੍ਹ। ਦੇਖਦੇ ਹਾਂ ਇਹ ਰੈਲੀ ਨੂੰ ਕਿੰਨਾ ਹੰਗਾਰਾ ਮਿਲਦਾ। ਇਹ ਸਾਡਾ ਦੋਸਤੋ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉਹ ਤਾਂ ਤੁਸੀਂ ਦੇਖਦੇ ਰਹੋ ਪੰਜਾਬੀ ਟੀਵੀ ਤੇ। ਮੈਨੂੰ ਦਿਓ ਫਿਲਹਾਲ ਦੇ ਲਈ ਇਜਾਜ਼ਤ, ਧੰਨਵਾਦ।